ਖਾਲਸਾ ਜੀ ਨੂੰ ਮੈਂ ਬੇਨਤੀ ਕਰਾਂ, ਉਹ ਸਪੋਰਟਸ ਵੱਲੋਂ ਆਏ ਹੋਏ ਨੇ, ਉਹ ਆਪ ਜੀ ਨੂੰ 2-4 ਮਿੰਟ ਵਾਸਤੇ ਬੋਲਣਗੇ, ਸੋ ਬੇਨਤੀ ਪ੍ਰਵਾਨ ਕਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਛਾ, ਆਪਾਂ ਇੱਥੇ ਰਾਮਵਿਲਾਸ ਫਾਊਂਡੇਸ਼ਨ ਵੱਲੋਂ ਆਏ ਹਾਂ ਤੇ ਅਸੀਂ ਚਾਹੁੰਦੇ, ਜਿਸ ਤਰ੍ਹਾਂ ਕਿ ਭਾਈ ਜੀ ਕਹਿ ਰਹੇ ਸੀਗੇ ਕਿ ਨਸ਼ੇ ਪੰਜਾਬ 'ਚ ਚਲੋ ਹੈਗੇ, ਕਿੰਨੇ ਹੈਗੇ ਪਤਾ ਨਹੀਂ, ਪਰ ਹੈਗੇ ਆ, ਸਾਨੂੰ ਪਤਾ ਹੈ। मैं खुद स्पोर्ट्समैन था, मैं खुद टेनिस प्लेयर था, मैंने इंडिया को रिप्रेजेंट किया है ਨੈਸ਼ਨਲ, ਇੰਟਰਨੈਸ਼ਨਲ। ਤੇ ਮੈਨੂੰ ਬੜਾ ਦੁੱਖ ਹੁੰਦਾ ਜੇ ਮੈਂ ਦੇਖਦਾ ਸਾਡੇ ਯੂਥ ਪੰਜਾਬ ਤੋਂ ਦੂਸਰੇ ਗਲਤ ਡਾਇਰੈਕਸ਼ਨ 'ਤੇ ਜਾ ਰਹੀ ਹੈ। ਤੇ ਮੈਨੂੰ ਇਹ ਵੀ ਵਿਸ਼ਵਾਸ ਹੈ ਨਾਲ ਕਿ ਜੇ ਆਪਾਂ ਆਪਣੇ ਯੂਥ ਨੂੰ ਇੱਕ ਓਪਰਚੁਨਿਟੀ ਦਈਏ, ਕਿ ਉਹਨਾਂ ਨੂੰ ਖੇਲਾਂ ਦਾ ਮੌਕਾ ਦਈਏ, ਕਿ ਉਹਨਾਂ ਨੂੰ ਕੁਝ ਐਸਾ ਐਟਮੋਸਫੀਅਰ ਬਣਾ ਕੇ ਜੇ ਉਹ ਰੋਜ਼ ਖੇਲ ਸਕਣ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਉਹ ਕਿਸੇ ਗਲਤ ਕੰਮ 'ਚ ਜਾਣਗੇ ਨਹੀਂ। ਖੇਲ ਇੱਕ ਇੱਦਾਂ ਦੀ ਚੀਜ਼ ਹੈ ਜਿਹਦਾ ਤੁਹਾਡਾ ਮਨ ਜੁੜ ਜਾਂਦਾ ਹੈ। ਜੇ ਤੁਸੀਂ ਪੱਕੇ ਦਿਲਾਂ ਨਾਲ ਖੇਲੇ, ਤੁਸੀਂ ਦਿਲ ਲਗਾ ਕੇ ਖੇਲੋ, ਤੁਸੀਂ ਹੋਰ ਕਿੱਥੇ ਆਪਣੇ ਆਪ ਨਹੀਂ ਜਾਂਦੇ। ਤੁਸੀਂ ਆਪਣਾ ਮਨ ਦਾ ਧਿਆਨ ਰੱਖਦੇ ਹੋ, ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖਦੇ ਹੋ, ਤੁਸੀਂ ਆਪਣਾ ਕਿ ਮੈਂ ਅੱਗੇ ਕਿੱਦਾਂ ਵਧਣਾ ਹੈ, ਮੈਂ ਹੋਰ ਬੈਟਰ ਪਲੇਅਰ ਕਿੱਦਾਂ ਬਣਨਾ ਹੈ। ਤੇ ਇਹ ਹਰ ਬੱਚੇ ਤੇ ਉਹ ਕਹਿੰਦੇ ਜਨਮਸਾਰ ਹੀ ਹੁੰਦਾ ਹੈ ਕਿ ਮੈਂ ਕਿੱਦਾਂ ਹੋਰ ਵਧੀਆ ਬਣਾਂ। ਤਾਂ ਬੱਚਾ ਮਿਹਨਤ ਕਰਦਾ ਹੈ ਔਰ ਜਿੱਦਾਂ ਉਹਦੀ ਜੇ ਸੰਗਤ ਵੀ ਹੈ, ਉਹ ਵੀ ਸਪੋਰਟਸ ਮੈਨ ਨਾਲ ਹੀ ਬਣਦੀ ਹੈ। ਜਿਹੜੇ ਨਾਲ ਖੇਡਦੇ ਹੋਏ ਸਭ ਦਾ ਵੀ ਇੱਕ ਹੀ ਵਿਚਾਰ ਬਣ ਜਾਂਦਾ ਹੈ ਕਿ ਆਪਾਂ ਆਪਣੀ ਟੀਮ ਕਿੱਦਾਂ ਵਧੀਆ ਕਰੀਏ। ਅਸੀਂ ਵੀ ਇੱਦਾਂ ਹੀ ਕਰਦੇ ਸੀ, ਆਪਾਂ ਜਦ ਆਪਣਾ ਟੈਨਿਸ ਸ਼ੁਰੂ ਕੀਤਾ ਤੇ ਇੱਦਾਂ ਹੀ ਕੀਤਾ, ਹੋਰ ਵਧੀਆ ਕਿੱਦਾਂ ਹੋਣਾ। ਤੇ ਸ਼ਹਿਰਾਂ 'ਚ ਤਾਂ ਓਪਰਚੁਨਿਟੀ ਹੈਗੀ ਹੈ, ਅਕੈਡਮੀਆਂ ਹੈਗੀਆਂ, ਤੁਸੀਂ ਜਾ ਸਕਦੇ ਹੋ, ਪੈਸੇ ਦੇ ਸਕਦੇ ਹੋ, ਕੋਚਿੰਗ ਹੈਗੀ। ਪਿੰਡਾਂ 'ਚ ਹੈਗੀ ਨਹੀਂ। ਤੇ ਅਸੀਂ ਬੜੇ ਸਿਰ ਨਾਲ ਕੋਸ਼ਿਸ਼ ਕਰਦੇ ਕਿੱਦਾਂ ਕਰੀਏ। ਅੱਜ ਅਸੀਂ 240, 250 ਸੈਂਟਰ ਚਲਾ ਰਹੇ ਪੂਰੇ ਪੰਜਾਬ 'ਚ। 3 ਸਾਲ ਹੋ ਗਏ ਸਾਨੂੰ ਇਹ ਕੰਮ ਕਰਦੇ ਹੋਏ। 8000 ਜ਼ਿਆਦਾ ਯੂਥ ਸਾਡੇ ਨਾਲ ਜੁੜਾ ਹੋਇਆ ਜੇ ਰੋਜ਼ ਖੇਲਣ ਆ ਰਹੇ, ਗੁਰਦਾਸਪੁਰ 'ਚ, ਲੁਧਿਆਣਾ 'ਚ, ਫਤਿਹਗੜ੍ਹ ਸਾਹਿਬ 'ਚ, ਮੋਹਾਲੀ 'ਚ। ਤੇ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿੱਥੇ ਪਹਿਲੇ ਜਾਈਏ, ਪਿੰਡ 'ਚ ਦੇਖੀਏ ਕਿ ਕਿੱਦਾਂ ਆਪਾਂ ਸਪੋਰਟ ਸ਼ੁਰੂ ਕਰ ਸਕਦੇ, ਗਰਾਊਂਡ ਹੈਗੀ ਕਿ ਨਹੀਂ ਹੈਗੀ, ਕਿਹੜੀ ਗਰਾਊਂਡ ਹੈਗੀ। ਐਸਾ ਵੱਡੀ ਗਰਾਊਂਡ ਫੁੱਟਬਾਲ ਦੀ ਨਹੀਂ ਹੈਗੀ ਤਾਂ ਆਪਾਂ ਵਾਲੀਬਾਲ ਸ਼ੁਰੂ ਕਰੀਏ, ਜਿੱਦਾਂ ਮੇਰੀ ਗੱਲ ਹੋਈ ਸੀ ਗਰੇਵਾਲ ਜੀ ਨਾਲ। ਫਿਰ ਬੱਚਿਆਂ ਨੂੰ ਉੱਥੇ ਲਾ ਕੇ ਸਿਖਾਊਗਾ ਕੌਣ? ਤਾਂ ਉੱਥੇ ਆਪਾਂ ਇਹ ਕਹਿੰਦੇ ਪਿੰਡ ਦਾ ਇੱਕ ਮੰਡਲ ਦੇ ਸਸਟੇਨੇਬਲ ਪ੍ਰੋਗਰਾਮ ਚਲਾਉਣਾ ਪਿੰਡਾਂ 'ਚ। ਪਹਿਲਾਂ ਅਸੀਂ ਬਾਹਰੋਂ ਕੋਚ ਰੱਖ ਕੇ ਭੇਜਦੇ ਹਾਂ, ਉਹ ਚਲੇ ਜਾਂਦੇ ਨੇ 15 ਦਿਨ, ਮਹੀਨੇ ਮਹੀਨਾ। ਤੇ ਅਸੀਂ ਕਹਿੰਦੇ ਕਿਸੇ ਯੂਥ ਨੂੰ, ਪਿੰਡ ਦੇ ਯੂਥ ਨੂੰ ਟ੍ਰੇਨ ਕਰਾਂਗੇ ਕਿ ਪਿੰਡ ਦਾ ਕੋਈ ਵੀ ਇੱਕ ਯੂਥ, ਕੋਈ ਵੀ ਇੱਕ ਮੁੰਡਾ ਜਿਹੜਾ ਕਹੇ, ਹਾਂ ਯਾਰ, ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਇੱਕ ਅੱਛਾ ਭਵਿੱਖ ਦੇਣਾ ਚਾਹੁੰਦਾ ਹੈ, ਇੱਕ ਅੱਛਾ ਮੌਕਾ ਦੇਣਾ ਚਾਹੁੰਦਾ ਹੈ, ਉਹ ਸਾਡੇ ਨਾਲ ਜੁੜਦਾ ਹੈ। ਅਸੀਂ ਉਹਨੂੰ ਟ੍ਰੇਨਿੰਗ ਦਿੰਦੇ ਹਾਂ, ਅਸੀਂ ਉਹਦਾ ਖਰਚਾ ਵੀ ਉਹਨੂੰ ਕੋਚ ਬਣਾਉਂਦੇ ਹਾਂ। ਜੇ ਮੰਨ ਲਓ ਵਾਲੀਬਾਲ ਸ਼ੁਰੂ ਹੁੰਦਾ ਹੈ ਤੇ ਆਪਾਂ ਉਹਨੂੰ ਪਹਿਲੇ ਵਾਲੀਬਾਲ ਦੀ ਬੇਸਿਕ ਟ੍ਰੇਨਿੰਗ ਦੇਵਾਂਗੇ ਕਿ ਤੁਸੀਂ ਵਾਲੀਬਾਲ ਸ਼ੁਰੂ ਕਿੱਦਾਂ ਕਰਨੀ ਹੈ। ਪਿੰਡ 'ਚ ਵਾਲੀਬਾਲ ਦੇਵਾਂਗੇ, ਨੈਟ ਦੇਵਾਂਗੇ, ਜਿੱਥੇ ਵੀ ਗਰਾਊਂਡ ਹੋਗੀ, ਕਿ ਪਹਿਲਾ ਪ੍ਰੋਗਰਾਮ ਤੁਹਾਡਾ ਸਟਾਰਟ ਹੋ ਜਾਵੇ। ਤੇ ਜੋ ਵੋਲੰਟੀਅਰ ਆ ਰਿਹਾ, ਉਹਨੂੰ ਆਪਾਂ ਟ੍ਰੇਨ ਕਰਾਂਗੇ ਕਿ ਤੁਸੀਂ ਸਿਖਾਉਣਾ ਕੀ ਹੈ, ਪਹਿਲੇ ਮਹੀਨੇ ਕੀ ਸਿਖਾਉਣਾ ਹੈ, ਦੂਜੇ ਮਹੀਨੇ ਕੀ ਸਿਖਾਉਣਾ ਹੈ, ਕਿ ਬੱਚੇ ਨੂੰ ਇਹ ਨਹੀਂ ਪਤਾ ਹੋਣਾ ਕਿ ਸਿੱਖਣਾ ਕੀ ਹੈ, ਅੱਗੇ ਕਿੱਦਾਂ ਵਧਣਾ, ਤਾਂ ਵੀ ਇੰਟਰਸਟ ਉਹਦਾ ਕਮ ਹੋ ਜਾਂਦਾ ਹੈ। ਤੇ ਆਪਾਂ ਉਹਨੂੰ ਵੋਲੰਟੀਅਰ ਨੂੰ ਸਿਖਾਉਂਦੇ, ਬਾਅਦ 'ਚ ਫਿਰ ਅਸੀਂ ਉਹਨੂੰ ਜਿਹੜੀ ਆਪਣੀ ਐਸੋਸੀਏਸ਼ਨ ਹੈ ਵਾਲੀਬਾਲ ਦੀ, ਉੱਥੇ ਜਾ ਕੇ ਉਹਨੂੰ ਕੋਚ ਬਣਾਉਂਦੇ ਪ੍ਰੋਪਰ ਸਾਡੇ ਖਰਚੇ ਤੇ, ਕਿ ਤੁਸੀਂ ਜਾ ਕੇ, ਤੇ ਸਕਿੱਲ ਡਿਵੈਲਪਮੈਂਟ ਵੀ ਹੋਗੀ। ਜੇ ਮੁੰਡਾ ਇੱਥੇ ਦਾ ਹੈਗਾ, ਜੋ ਯੂਥ ਹੈਗਾ, ਉਹ ਕੋਚ ਵੀ ਬਣ ਜਾਊਗਾ। ਉਹਨੂੰ ਬਾਹਰ ਜਾ ਕੇ ਅਗਰ ਕੰਮ ਵੀ ਕਰਨਾ ਹੈ, ਸ਼ਹਿਰ ਜਾ ਕੇ ਕੰਮ ਕਰਨਾ ਹੈ ਕੋਚਿੰਗ ਦਾ, ਉਹ ਵੀ ਮਿਲ ਜਾਊਗਾ। ਤੇ ਬੱਚਿਆਂ ਨੂੰ ਇੱਕ ਮੌਕਾ ਪੂਰਾ ਮਿਲ ਜਾਊਗਾ ਖੇਲਣ ਦਾ। ਤੇ ਆਪਾਂ ਅੱਜ ਤੱਕ ਇਹ ਨੋਟ ਕੀਤਾ, ਜਿੰਨੇ ਵੀ ਆਪਾਂ ਸਾਲਾਂ ਤੋਂ ਕੰਮ ਕਰ ਰਹੇ ਪੂਰੇ ਪੰਜਾਬ 'ਚ, ਨਰਿੰਦਰ ਵੀ ਸਾਡੇ ਨਾਲ ਹੈ, ਇਹ ਵੀ ਸਾਡੇ ਨਾਲ ਕੰਮ ਕਰਦਾ ਹੈ, ਇਹ ਪੂਰਾ ਲੁਧਿਆਣਾ ਦੇਖਦਾ, ਸਾਰੇ ਕਮ ਸੇ ਕਮ 50 ਸੈਂਟਰ ਦੇਖਦਾ ਹੈ। ਬੱਚੇ ਜੇ ਇੱਕ ਵਾਰ ਖੇਲਣ ਆ ਜਾਂਦੇ ਨੇ, 90% ਬੱਚੇ ਵਾਪਸ ਨਹੀਂ ਜਾਂਦੇ, ਮਤਲਬ ਛੱਡਦੇ ਨਹੀਂ ਹੈਗੇ। ਤਿੰਨ ਤਿੰਨ ਚਾਰ ਚਾਰ ਹੋ ਗਏ ਸੈਂਟਰ ਚਲਦੇ ਹੋਏ ਤੇ ਬੱਚੇ ਉਹ ਪ੍ਰੋਗਰੈਸ ਕਰਨੇ। ਸਾਡੇ ਪਿੰਡਾਂ 'ਚ ਫਿਰ ਬੱਚੇ ਸਟੇਟ ਖੇਲਣ ਜਾਂਦੇ ਨੇ, ਸਕੂਲ ਦੀ ਗੇਮ ਖੇਡਦੇ ਨੇ, ਤੇ ਇੱਕ ਪ੍ਰੋਗਰੈਸ ਪਲਾਨ ਬਣ ਜਾਂਦਾ ਇੱਕ ਬੱਚੇ ਨੂੰ ਦਿਖਦਾ ਕਿ ਮੈਂ ਅੱਗੇ ਜਾ ਰਿਹਾ, ਤੇ ਉਹਦੇ ਨਾਲ ਬਾਕੀ ਬੱਚੇ ਵੀ ਹੋਰ ਇੰਸਪਾਇਰ ਹੁੰਦੇ ਨੇ। ਤੇ ਮੈਂ ਕਹਿੰਦਾ ਮੁੰਡਿਆਂ ਕੁੜੀਆਂ ਸਭ ਨੂੰ ਖੇਡਣਾ ਚਾਹੀਦਾ। ਮੈਂ ਤੁਹਾਡੇ ਪਿੰਡ 'ਚ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਮੈਨੂੰ ਇੱਕ ਵੋਲੰਟੀਅਰ ਵਧੀਆ ਢੂੰਡ ਕੇ ਦਿਓ, ਇੱਕ ਯੂਥ ਢੂੰਡ ਕੇ ਦਿਓ ਜਿਹੜੀ ਇਹ ਰਿਸਪੌਂਸਿਬਿਲਟੀ ਲੈ ਸਕੇ, ਕਿਉਂਕਿ ਆਪਾਂ ਬਾਹਰੋਂ ਕੋਈ ਪ੍ਰੋਗਰਾਮ ਚਲਾਵਾਂਗੇ ਤੇ ਲੰਬਾ ਨਹੀਂ ਚੱਲਣਾ, ਇਹ ਸਾਡਾ ਐਕਸਪੀਰੀਅੰਸ ਹੈ। ਆਪਾਂ ਇੱਥੇ ਹੀ ਕਿਸੇ ਆਪਣੇ ਯੂਥ ਨੂੰ ਟ੍ਰੇਨ ਕਰਨਾ ਪਾਵਾਂਗੇ। ਜੇ ਯੂਥ ਵਧੀਆ ਹੋਇਆ, ਜੇ ਉਹਨੇ ਰਿਸਪੌਂਸਿਬਿਲਟੀ ਲਿੱਤੀ, ਵਧੀਆ ਸਿਖਾਇਆ, ਅਸੀਂ ਉਹਨੂੰ ਸਟਾਈਪੈਂਡ ਵੀ ਦਿੰਦੇ ਹਾਂ, ਅਸੀਂ ਉਹਨੂੰ ਪੈਸੇ ਵੀ ਦੇਵਾਂਗੇ ਕਿ ਤੁਸੀਂ ਆਪਣੇ ਪਿੰਡ ਔਰ ਇੱਕ ਪਿੰਡ ਹੋਰ। ਸਾਡਾ ਕੀ ਹੁੰਦਾ ਕਿ ਸਿਰਫ ਥੋੜੀ ਸੇਵਾ ਭਾਵ ਵੀ ਹੋਣੇ ਚਾਹੀਦੇ ਯੂਥ ਦੇ ਵਿੱਚ, ਕਿ ਸਿਰਫ ਤੇ ਆਪਣਾ ਪਿੰਡ ਕਰੇ, ਇੱਕ ਪਿੰਡ ਹੋਰ ਕਰੇ, ਨਾਲ ਕੋਈ ਇੱਥੇ ਬੱਚਿਆਂ ਨੂੰ ਇਨਵੋਲਵ ਕਰੇ, ਤੇ ਇਦਾਂ ਆਪਾਂ ਪੂਰਾ ਪ੍ਰੋਗਰਾਮ ਚਲਾਵਾਂਗੇ। ਆਉਣ ਵਾਲੇ ਟਾਈਮ 'ਚ ਜੇ ਬੱਚੇ ਉਹਨਾਂ ਨੂੰ, ਔਰ ਕਿਉਂਕਿ ਸਾਡੀ ਆਰਗੇਨਾਈਜੇਸ਼ਨ ਬਹੁਤ ਵੱਡੀ ਹੈਗੀ ਤੇ ਸਾਨੂੰ ਸਾਰੇ ਜਿੱਦਾਂ ਵਾਲੀਬਾਲ ਦੀ ਐਸੋਸੀਏਸ਼ਨ ਹੈ, ਫੁੱਟਬਾਲ ਦੀ ਐਸੋਸੀਏਸ਼ਨ ਇੰਡੀਆ ਦੀ, ਉਹ ਜਾਣਦੇ ਨੇ। ਤੇ ਆਉਣੇ ਵਾਲੇ ਟਾਈਮ 'ਚ ਜੇ ਮੰਨ ਲਓ 6 ਮਹੀਨੇ ਸਾਲ ਹੋ ਗਿਆ, ਬੱਚੇ ਅੱਛੇ ਖੇਡਦੇ ਹੈ, ਆਪਾਂ ਆਲ ਇੰਡੀਆ ਫੁੱਟਬਾਲ, ਆਲ ਇੰਡੀਆ ਜਿਹੜੀ ਆਪਣੀ ਵਾਲੀਬਾਲ ਦੀ ਐਸੋਸੀਏਸ਼ਨ ਹੈ, ਉਹਨਾਂ ਦੇ ਸਕਾਊਟਿੰਗ ਕੋਚਿਸ ਨੂੰ ਇੱਥੇ ਲਾ ਸਕਦੇ ਹਾਂ ਕਿ ਤੁਸੀਂ ਦੇਖੋ, ਜੇ ਤੁਹਾਨੂੰ ਕੋਈ ਟੈਲੈਂਟਡ ਪਲੇਅਰ ਦਿਖਦਾ ਹੈ ਤਾਂ ਉਸੇ ਤੁਸੀਂ ਔਰ ਆਪਣੇ ਨੈਸ਼ਨਲ ਕੈਂਪ 'ਚ ਲੈ ਜਾਓ ਸਪਾਂਸਰ ਕਰਕੇ ਫ੍ਰੀ ਆਫ ਕਾਸਟ, ਕਿ ਉਹ ਫਿਰ ਬੱਚੇ ਸਪਾਂਸਰ ਕਰਕੇ ਆਪਣੇ ਨੈਸ਼ਨਲ ਕੈਂਪ 'ਚ ਜਾਂਦੇ ਨੇ ਗਵਰਨਮੈਂਟ ਵੱਲੋਂ। ਤੇ ਆਪਾਂ ਇੱਕ ਪੂਰਾ ਹੋਲਿਸਟਿਕ ਪਲਾਨ ਬਣਾਉਂਦੇ, ਇਦਾਂ ਨਹੀਂ ਸਟਾਰਟ ਕਰਨਾ ਕਿ ਚਲੋ ਉਹਦੇ ਕੈਰੀਅਰ ਪਾਥ ਬਣ ਸਕੇ। ਪਰ ਬੱਚਿਆਂ ਲਈ ਮੈਂ ਤੇ ਇਹ ਮੰਨਦਾ, ਇਹ ਤੇ ਚਲੋ ਕੈਰੀਅਰ ਪਾਥ ਹੋ ਗਿਆ। ਮੈਂ ਖੁਦ ਜਦ ਸਪੋਰਟਸ ਪ੍ਰੋਫੈਸ਼ਨਲੀ ਖੇਡਦਾ ਸੀ, ਪੜ੍ਹਦਾ ਸੀ ਜਲੰਧਰ 'ਚ, ਤੇ ਇੱਕ ਹੀ ਮੇਰਾ ਹੁੰਦਾ ਸੀ ਕਿ ਘਰ ਜਾ ਕੇ ਖਾਣਾ ਖਾਣਾ, ਸੋ ਜਾਣਾ, 4, 4:30 ਉੱਠਣਾ ਤੇ ਗਾਇਬ ਹੋ ਜਾਣਾ। ਮਤਲਬ ਫਿਰ ਮਾਂ ਪਿਓ ਸੋਚਦੇ ਹੋਣੇ ਜਾਂ ਤੇ ਆਪਾਂ ਘਰੋਂ ਬਾਹਰ ਨਿਕਲਣਾ ਖੇਲਣ ਲਈ, ਤੇ ਰਾਤ ਜਦ ਅੰਧੇਰਾ ਹੋਣਾ ਤਾਂ ਹੀ ਵਾਪਸ ਆਉਣਾ। ਤੇ ਮੇਰਾ ਕੋਈ ਫਿਊਚਰ ਪਲਾਨ ਨਹੀਂ ਸੀਗਾ। ਚਾਹੇ ਆਪਾਂ ਪਕੜਨ ਪਕੜਾਈ ਖੇਲੀਏ, ਚਾਹੇ ਅਸੀਂ ਕ੍ਰਿਕਟ ਖੇਲੀਏ, ਚਾਹੇ ਅਸੀਂ ਫੁੱਟਬਾਲ ਖੇਲੀਏ, ਚਾਹੇ ਜੋ ਵੀ ਮੌਕਾ ਹੋ, ਬੱਚਿਆਂ ਦਾ ਇੱਕ ਹੀ ਹੁੰਦਾ, ਇੱਕ ਨੈਚੁਰਲ ਸੁਭਾਅ ਹੈ ਬੱਚਿਆਂ ਦਾ ਖੇਲਣ ਦਾ। ਸਾਰੇ ਬੱਚੇ ਦੇਖੋ ਪਹਿਲਾ ਕੰਮ ਕੀ ਕਰਦੇ ਨੇ ਪੈਦਾ ਹੋਣ ਦੇ ਬਾਅਦ? ਕੀ ਕਰਦੇ ਨੇ? ਦੋ ਕੰਮ, ਖਾਂਦੇ ਨੇ ਤੇ ਖੇਡਦੇ ਨੇ। ਸਿਖਾਉਣ ਦੀ ਲੋੜ ਨਹੀਂ ਪੈਂਦੀ ਖੇਲਣਾ ਕੀ ਹੈ, ਆਪਣੇ ਆਪ ਹੀ ਕੋਈ ਗੇਮ ਬਣਾ ਲੈਂਦੇ ਨੇ ਕਿ ਮੈਂ ਇਦਾਂ ਸੁੱਟਣਾ ਹੈ, ਇਦਾਂ ਕਰਨਾ ਹੈ। ਆਪਸ ਬੱਚੇ ਇਕੱਠੇ ਹੋ ਜਾਂਦੇ ਨੇ, ਕੋਈ ਵੀ ਗੇਮ ਸ਼ੁਰੂ ਹੋ ਜਾਂਦੀ ਹੈ। ਇਹ ਨੈਚੁਰਲ ਸੁਭਾਅ ਹੈ ਸਭ ਬੱਚਿਆਂ ਦਾ। ਤੇ ਜਿੱਦਾਂ ਹੀ ਆਪਾਂ ਬੱਚਿਆਂ ਨੂੰ ਇਨਵੋਲਵ ਕਰਾਂਗੇ ਤੇ ਔਰ ਸੁਭਾਵਿਕਲੀ ਇੱਕ ਅਗਰ ਐਟਮੋਸਫੀਅਰ ਦੇਵਾਂਗੇ ਆਪਾਂ ਕਿ ਅੱਛਾ ਸ਼ਾਮੀ ਇੱਥੇ ਗੇਮ ਹੁੰਦੀ ਹੈ, ਇੱਕ ਦੋ ਘੰਟੇ ਗੇਮ ਹੁੰਦੀ ਹੈ, ਮੁੰਡਾ ਹੈਗਾ ਤੇ ਸਾਰੇ ਕੰਫਰਟੇਬਲ, ਪੇਰੈਂਟਸ ਵੀ ਕੰਫਰਟੇਬਲ ਹੋਣਗੇ, ਤੇ ਇਦਾਂ ਇੱਕ ਚੱਲਣ ਪੈ ਜਾਊਗਾ। ਪਹਿਲੇ ਪੰਜ ਬੱਚੇ ਆਉਣ, 10, 20, 40, ਤੇ ਮਾਹੌਲ।
ਬਣ ਜਾਊਗਾ। ਤੇ ਆਉਣੇ ਵਾਲੇ ਟਾਈਮ 'ਚ ਇਨ੍ਹੀਂ ਪਿੰਡਾਂ 'ਚੋਂ ਇਨ੍ਹੀਂ ਬਹੁਤ ਵਧੀਆ ਵਧੀਆ ਪਲੇਅਰ ਨਿਕਲਣਗੇ, ਜਿੱਦਾਂ ਸਾਡੇ ਪਿੰਡੋਂ ਤੋਂ ਨਿਕਲਦੇ ਪਏ ਨੇ। ਸਾਡੇ ਪਿੰਡ ਦੀ ਕੁੜੀ ਹੁਣੇ ਹੀ ਆਪਾਂ ਸਾਲ ਪਹਿਲੇ ਇੱਕ ਪਿੰਡ ਸ਼ੁਰੂ ਕੀਤਾ ਸੀ ਫੁੱਟਬਾਲ ਲਈ ਆਪਣਾ, ਇੱਥੇ ਕਿਹੜਾ ਪਿੰਡ ਹੈ ਫਤਿਹਗੜ੍ਹ ਸਾਹਿਬ? ਮੁਸਤਫਾਬਾਦ। ਸਾਲ ਪਹਿਲੇ ਕੁੜੀ ਨੇ ਸ਼ੁਰੂ ਕੀਤਾ, ਪਿਛਲੇ ਮਹੀਨੇ, 2 ਮਹੀਨੇ ਪਹਿਲੇ ਉਹ ਨੈਸ਼ਨਲ ਖੇਡ ਕੇ ਆਈ ਸਾਲ ਪਹਿਲੇ। ਔਰ ਉਹ ਪਿੰਡ 'ਚ ਕੁੜੀਆਂ ਆਉਂਦੀ ਨਹੀਂ ਸੀਗੀਆਂ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਦੱਸਿਆ ਕਿ ਤੁਸੀਂ ਭੇਜੋ, ਕੁੜੀਆਂ ਭੇਜੋ, ਮੁੰਡੇ ਆਉਂਦੇ ਨੇ, ਸਭ ਨੂੰ ਮੌਕਾ ਮਿਲਣਾ ਚਾਹੀਦਾ। ਅਬ ਉਸ ਪਿੰਡ ਦੀ ਆਪਣੀ ਟੀਮ ਹੈ ਜੋ ਸਟੇਟ ਲੈਵਲ ਖੇਲ ਚੁੱਕੀ ਹੈ, ਤਿੰਨ ਚਾਰ ਕੁੜੀਆਂ ਨੈਸ਼ਨਲ ਸਿਲੈਕਟ ਹੋ ਗਈਆਂ। ਤਾਂ ਉਹ ਕਹਿੰਦੀ ਅਬ ਹਮ ਨੈਸ਼ਨਲ ਲੈਵਲ ਦਾ ਪਲੇਅਰ ਬਣਨਾ। ਤੇ ਸ਼ੁਰੂ ਕਿੱਦਾਂ ਹੋਇਆ? ਸ਼ੁਰੂ ਇੱਦਾਂ ਨਹੀਂ ਕਿ ਬਣਨਾ ਚਾਹੁੰਦੀਆਂ ਸੀਗੀਆਂ ਕਿ ਉਹ ਘਰ ਬੈਠੀ ਸੋਚਦੀ ਸੀ ਆਪਾਂ ਨੈਸ਼ਨਲ ਲੈਵਲ ਦਾ ਪਲੇਅਰ ਬਣਨਾ, ਇੱਦਾਂ ਨਹੀਂ ਸੀਗਾ। ਹੋਇਆ ਇਹ ਕਿ ਆਪਾਂ ਓਪਰਚੁਨਿਟੀ ਕ੍ਰੀਏਟ ਕੀਤੀ, ਬੱਚਿਆਂ ਨੂੰ ਮੌਕਾ ਦਿੱਤਾ, ਉਹ ਖੇਲਣ ਆਏ ਤਾਂ ਉਹਨਾਂ ਜਜ਼ਬਾ ਜਾਗਿਆ ਕਿ ਯਾਰ ਮੈਂ ਹੋਰ ਖੇਲਣਾ, ਮੈਂ ਨੈਸ਼ਨਲ ਦਾ ਪਲੇਅਰ ਬਣਨਾ। ਇੱਦਾਂ ਫਿਰ ਪੂਰੇ ਪਿੰਡ ਨੂੰ ਇੰਸਪੀਰੇਸ਼ਨ ਮਿਲਦੀ ਹੈ। ਇੱਦਾਂ ਹੀ ਪਿੰਡ ਹੈ ਆਪਣਾ, ਮੈਂ ਪਿਛਲੇ 2 ਮਹੀਨੇ ਪਹਿਲੇ ਨਿਊਜ਼ ਪੜ੍ਹੀ ਸੀ, ਹਰਿਆਣਾ ਦਾ ਪਿੰਡ ਹੈ, ਉਹਨੂੰ ਫੁੱਟਬਾਲ ਪਿੰਡ ਹੀ ਕਹਿੰਦੇ ਨੇ। ਉੱਥੇ ਸਾਰੀ ਕੁੜੀਆਂ ਪਿੰਡ ਦੀ, 200 ਕੁੜੀਆਂ ਫੁੱਟਬਾਲ ਖੇਡਦੀਆਂ ਨੇ ਔਰ 200 ਕੁੜੀਆਂ 'ਚ ਅੰਡਰ 18 ਟੀਮ 'ਚ 11 ਕੁੜੀਆਂ ਉਹਨਾਂ ਦੀ ਪਾਰਟੀਸਪੇਟ ਕਰਦੀਆਂ ਨੇ, ਇੱਕ ਹੀ ਪਿੰਡ ਦੀ।
ਇਹ ਸ਼ਾਹਬਾਦ ਮਾਰਕੰਡਾ ਜੋ ਹਾਕੀ ਦਾ
ਹਾਂਜੀ, ਹਾਂਜੀ।
Both girls and boys.
ਮੈਂ ਕਹਿ ਰਿਹਾ ਇੱਕ ਪਿੰਡ ਦੇ ਪੂਰਾ ਕੁੜੀ, ਸਾਰੀ ਹਰ ਕੁੜੀ ਪਿੰਡ ਦੀ ਫੁੱਟਬਾਲ ਖੇਡਦੀ ਹੈ।
ਭਿਵਾਨੀ ਪੂਰਾ ਡਿਸਟ੍ਰਿਕਟ ਜੋ ਹੈ, ਉਹ ਰੈਸਲਰਸ ਦਾ ਡਿਸਟ੍ਰਿਕਟ।
ਤੇ ਆਪਾਂ ਇੱਦਾਂ ਹੀ ਕੁਛ ਨਾ ਕੁਛ ਮਾਹੌਲ ਕ੍ਰੀਏਟ ਕਰਨਾ। ਮੇਰਾ ਕਹਿਣ ਦਾ ਮਤਲਬ ਹੈ ਕਿ ਆਪਾਂ ਮਾਹੌਲ ਕ੍ਰੀਏਟ ਕਰੀਏ, ਬੱਚੇ ਆਪਣਾ ਰਸਤਾ ਖੁਦ ਦੇਖ ਲੈਣ। ਉਹ ਇੱਦਾਂ ਨਹੀਂ ਹੈ ਕਿ ਆਪਾਂ ਪਹਿਲੇ ਉਹ 'ਚ ਜਜ਼ਬਾ ਜਗਾਉਣਾ, ਮਾਹੌਲ ਕ੍ਰੀਏਟ ਕਰਨਾ ਹੈ, ਬੱਚੇ ਆ ਕੇ ਖੇਲਣ। ਬਾਕੀ ਜਿਹਦੇ ਵਿੱਚ ਊਰਜਾ ਹੋਊਗੀ, ਜਿਹਦੇ ਵਿੱਚ ਕੁਛ ਕਰਨ ਦਾ ਜਜ਼ਬਾ ਹੋਊਗਾ, ਉਹਦੇ ਲਈ ਰਸਤਾ ਬਣ ਹੀ ਜਾਊਗਾ। ਆਪਾਂ ਬੜੇ ਪਲੇਅਰ ਦੇਖੇ, ਮੈਂ ਬੜੇ ਇੰਟਰਨੈਸ਼ਨਲ ਪਲੇਅਰ ਟੱਚ ਵਿੱਚ ਰਹਿੰਦਾ ਮੈਂ, ਉਹਨਾਂ ਦੀ ਸਟੋਰੀ ਸੁਣੋ, ਇੱਦਾਂ ਸਭ ਨੇ ਪਿੰਡ ਤੋਂ ਸ਼ੁਰੂ ਕੀਤਾ, ਕਿਸੇ ਨੇ ਕੋਈ ਸ਼ਹਿਰ ਤੋਂ ਨਹੀਂ ਸ਼ੁਰੂ ਕੀਤਾ। ਤੁਸੀਂ ਓਲੰਪਿਕ ਅਗਰ ਮੈਡਲਿਸਟ ਦੀ ਸਟੋਰੀ ਸੁਣੋਗੇ, ਯੋਗੇਸ਼ਵਰ ਦੱਤ ਨੇ ਹੈਗੇ ਆਪਣੇ ਰੈਸਲਿੰਗ ਦੇ, ਮੇਰੇ ਖਾਸ ਮਿੱਤਰ ਨੇ, ਉਹਨਾਂ ਦੀ ਇਹ ਸਟੋਰੀ ਹੈ, ਪਿੰਡ 'ਚ ਸ਼ੁਰੂ ਕੀਤਾ। ਤਾਂ ਬਸ ਤੁਸੀਂ ਆਪਣਾ ਮਿਲ ਕੇ ਕਰਨਾ, ਸਾਰੇ ਬੱਚਿਆਂ ਨੂੰ ਲੈਣਾ ਤਾਂ ਆਪਾਂ ਇਹਨਾਂ ਨੂੰ ਅੱਗੇ ਵਧਾਉਣਾ ਸਪੋਰਟਸ। ਠੀਕ ਹੈ, thank you.
ਲੰਬਾ ਮੁੰਡਾ ਢੂੰਡਣਾ ਕੋਈ ਨਾ।
ਉਹ ਪਿੰਡਾਂ ਵਾਲਾ ਕੰਮ ਹੈ ਜੀ, ਕੋਈ ਮੁੰਡਾ ਵਧੀਆ ਢੂੰਡਣਾ। ਕੁੜੀ ਵੀ, ਜ਼ਰੂਰੀ ਨਹੀਂ ਹੈਗਾ ਮੁੰਡਿਆਂ ਤੇ, ਕੁੜੀ ਵੀ ਹੋਵੇ, ਉਹ ਵੀ ਚੱਲੂਗੀ।
ਹੋ ਸਕਦੀ ਹੈ, ਸਿਖਾਇਓ ਸ਼ੌਕ। ਸ਼ੌਕ।